ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਆਇਆ ਹੋਇਆ ਸੀ ਆਗਰੇ, ਤੇ ਇਹ ਆ ਜੀ ਆਗਰੇ ਦਾ ਰੇਲਵੇ ਸਟੇਸ਼ਨ ਪਿੱਛੇ ਆਪਣੇ ਦਿਖ ਰਿਹਾ ਹੈ। ਤੇ ਹੁਣ ਆਪਾਂ ਚੱਲਾਂਗੇ ਇੱਥੋਂ ਤਾਜ ਮਹਿਲ, ਕੋਈ ਬੱਸ ਬੁੱਸ ਫੜਦੇ ਹਾਂ ਜਾਂ ਆਟੋ ਵਗੈਰਾ ਫੜਦੇ ਹਾਂ। ਇੱਥੋਂ ਹੈਗਾ ਹੈ ਪੰਜ ਛੇ ਕਿਲੋਮੀਟਰ ਕੁਛ ਤਾਜ ਮਹਿਲ ਆ। ਤਾਜ ਮਹਿਲ ਅੱਜ ਮੈਂ ਦੇਖੂੰਗਾ, ਦਿਖਾਊਂਗਾ। ਤੇ ਪੁਰਾਣੀਆਂ ਇਮਾਰਤਾਂ ਦਾ ਸ਼ੌਂਕ ਆ ਤੇ ਇੱਕ ਇਹ ਵੀ ਸੁਪਨਾ ਸੀ ਜਿਹੜਾ ਅੱਜ ਆਪਾਂ ਪੂਰਾ ਕਰਨ ਲੱਗੇ ਆ। ਤੇ ਇੱਧਰ ਇੰਡੀਆ ਦਾ ਫਲੈਗ ਲੱਗਾ ਆ, ਆਹ ਸਾਹਮਣੇ ਇੰਡੀਆ ਦਾ ਫਲੈਗ ਲੱਗਾ ਹੋਇਆ। ਤੇ ਇੱਧਰੋਂ ਜਦੋਂ ਆਪਾਂ ਮੁੜਦੇ ਆ ਤੇ ਆ ਰੇਲਵੇ ਸਟੇਸ਼ਨ ਆ, ਆਗਰਾ ਛਾਵਨੀ, ਉੱਤਰ ਪ੍ਰਦੇਸ਼ ਰੇਲਵੇ ਸਟੇਸ਼ਨ ਕੈਂਟ। ਚੱਕੋ ਜੀ। ਜਦੋਂ ਤੁਸੀਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ, ਬਹੁਤ ਸਾਰੇ ਤੁਹਾਨੂੰ ਮਿਲ ਜਾਣਗੇ ਆਟੋ ਵਾਲੇ। ਉੱਥੋਂ ਆਟੋ ਲਓਗੇ ਤੁਹਾਨੂੰ ਮਹਿੰਗਾ ਹੀ ਉਹਨਾਂ ਨੇ ਦੇਣਾ ਆ। ਬਾਹਰ ਨਿਕਲੋਗੇ ਤਾਂ ਥੋੜ੍ਹੀ ਬਾਰਗਨਿੰਗ ਕਰ ਲੈਂਦੇ ਆ, ਵੀਹ ਤੀਹ ਰੁਪਏ ਦੇ ਵਿੱਚ ਤਾਜ ਮਹਿਲ ਛੱਡ ਆਉਂਦੇ ਆ। ਇੱਥੋਂ ਪੰਜ ਕਿਲੋਮੀਟਰ ਆ, ਜ਼ਿਆਦਾ ਨਹੀਂ ਗਾ। ਆਟੋ ਵਿੱਚ ਉਤਰ ਕੇ ਹੁਣ ਤੁਰ ਕੇ ਜਾ ਰਿਹਾ ਆ। ਇਹ ਕਿਲੋਮੀਟਰ ਹੋਣਾ ਆ, ਆਰਾਮ ਨਾਲ ਪਹੁੰਚ ਜਾਣਾ। ਨਹੀਂ ਜਾਣਾ ਭਾਈ। ਮੇਨ ਦਰਵਾਜ਼ਾ ਆ, ਇੱਧਰ ਦੁਕਾਨਾਂ ਵਗੈਰਾ ਲੱਗੀਆਂ ਆ। ਆਗਰੇ ਦਾ ਮਸ਼ਹੂਰ ਪੇਠਾ ਵਿਕਦਾ ਪਿਆ ਤੇ ਇੱਧਰ ਮੂਰਤੀਆਂ ਮਾਰਤੀਆਂ ਵਿਕਦੀਆਂ। ਬੈਗ ਜਮ੍ਹਾਂ ਕਰਾਤਾ ਕਿਉਂਕਿ ਬੈਗ ਲੈ ਕੇ ਆਪਾਂ ਜਾ ਨਹੀਂ ਸਕਦੇ ਅੰਦਰ। ਜੇ ਆਉਂਦੇ ਆ ਤਾਂ ਇੱਥੇ ਜਮ੍ਹਾਂ ਕਰਾ ਦਿਓ, ਵੀਹ ਕੁ ਰੁਪਏ ਲੈਂਦੇ ਆ ਤੇ ਇੱਦਾਂ ਦੀ ਰਸੀਦ ਜਿਹੀ ਦੇ ਦਿੰਦੇ ਆ। ਫਿਰ ਜਦੋਂ ਇਹ ਵਾਪਸ ਕਰਾਂਗੇ ਤੇ ਬੈਗ ਮਿਲ ਜਾਣਗੇ। ਇਹ ਆ ਜੀ ਟਿਕਟ ਘਰ, ਤੇ ਇੱਕ ਟਿਕਟ ਢਾਈ ਸੌ ਰੁਪਏ ਦੀ ਤੇ ਇੱਕ ਆ ਗਿਆਰਾਂ ਸੌ ਤੇਰਾਂ ਸੌ ਦੀ ਜਿਹੜੇ ਬਾਹਰੋਂ ਆਉਂਦੇ ਆ ਵਿਦੇਸ਼ੀ ਬੰਦੇ ਆ। ਤੇ ਇੱਧਰ ਪੰਜਾਹ ਰੁਪਏ ਟਿਕਟ। ਸਰ ਇੱਕ ਟਿਕਟ ਭਈਆ ਦੇਖੀ ਭਾਈ।
ਤੇ ਜਦੋਂ ਆਪਾਂ ਐਂਟਰੀ ਕਰਦੇ ਹਾਂ, ਆਪਣੇ ਸਾਹਮਣੇ ਆਉਂਦੀ ਹੈ ਲਾਲ ਰੰਗ ਦੀ ਇਮਾਰਤ, ਉਸ ਸਮੇਂ ਦੀ ਬਣੀ ਹੋਈ, ਲਾਲ ਪੱਥਰ ਵਰਤਿਆ ਹੋਇਆ ਹੈ। ਤੇ ਜ਼ੂਮ ਕਰਾਂਗੇ, ਕਾਫੀ ਸਾਰੀ ਨੱਕਾਸ਼ੀ ਵਗੈਰਾ ਵੀ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਹੁਣ ਚੱਲਦੇ ਹਾਂ ਅੱਗੇ ਨੂੰ ਜੀ।
ਜੇ ਟੋਕਨ ਗਵਾਚ ਜੇ ਉਹਦਾ ਸੌ ਰੁਪਈਆ ਜੁਰਮਾਨਾ ਆ। ਟਿਕਟ ਦਾ ਸਮਾਂ ਸਿਰਫ ਤਿੰਨ ਘੰਟੇ ਆ। ਤੇ ਇੱਧਰ ਇਹ ਬੈਠੇ ਹੋਏ ਆ ਜੀ ਬਾਂਦਰਾਂ ਤੋਂ ਸਾਵਧਾਨ। ਇਹ ਆ ਪਹਿਲਾਂ ਝਾਕਾ ਬਾਕਾ ਤੇ ਉੱਤੇ ਜਿਹੜੇ ਗੁੰਮਦ ਬਣੇ ਹੋਏ ਆ ਇਹ ਆ ਗਿਆਰਾਂ ਤੇ ਉੱਧਰ ਵੀ ਗਿਆਰਾਂ, ਯਾਨੀ ਕਿ ਬਾਈ ਬਾਈ ਦਾ ਮਤਲਬ ਕਿ ਇਹਨੂੰ ਬਾਈ ਸਾਲ ਲੱਗੇ ਸੀ ਬਣਨ 'ਚ। ਆ ਭੀੜ ਭੜੱਕਾ ਆ। ਇਹ ਆਪਣੇ ਸਾਹਮਣੇ ਦਾ ਮੇਨ ਗੇਟ ਤੇ ਇਹਦੇ ਥਾਣੀ ਆਪਾਂ ਐਂਟਰ ਕਰ ਸਕਦੇ ਹਾਂ। ਤੇ ਉਹ ਗਿਆਰਾਂ ਗੁੰਮਦ ਆ, ਗਿਆਰਾਂ ਤੇ ਗਿਆਰਾਂ ਹੀ ਉੱਧਰਲੇ ਪਾਸੇ ਆ। ਤੇ ਅੱਜ ਸੋਮਵਾਰ ਆ, ਫਿਰ ਵੀ ਇੰਨੀ ਭੀੜ ਆ ਤੇ ਬਾਹਰਲੇ ਸੈਲਾਨੀ ਵੀ ਬਹੁਤ ਹੁੰਦੇ ਆ। ਉਹ ਦੇਖੋ ਥੋੜਾ ਜਿਹਾ ਦੇਖਣਾ ਪਿਆ ਆਪਾਂ ਨੂੰ ਤਾਜ ਮਹਿਲ ਤੇ ਖੂਬਸੂਰਤੀ ਆਪਾਂ ਦੇਖ ਸਕਦੇ ਹਾਂ ਦੂਰੋਂ ਹੀ। ਹੁਣ ਆਪਾਂ ਇੱਥੇ ਆ ਮੁੱਖ ਦੀਵਾਰ, ਉਸ ਤੋਂ ਬਾਅਦ ਆ ਸਾਹਮਣੇ ਉਹ ਜੀ ਖਾਨਾ ਇਲਾਮ ਮਸਜਿਦ।
ਤਾਜ ਮਹਿਲ ਦੇਖਣ ਤੋਂ ਪਹਿਲਾਂ ਇਹ ਦੇਖੋ ਮੇਨ ਦਰਵਾਜ਼ੇ ਦਾ ਲੱਗਿਆ ਹੋਇਆ ਝੂਮਰ ਵਰਗਾ ਕੁਛ। ਉੱਤੇ ਆਪਾਂ ਦੇਖਾਂਗੇ ਥੋੜ੍ਹਾ ਜਿਹਾ ਰੰਗ ਫੇਡ ਹੋ ਗਿਆ ਆ, ਪਰ ਹਜੇ ਵੀ ਕਾਫੀ ਵਧੀਆ ਨਕਾਸ਼ੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਆ। ਦੂਜੇ ਪਾਸੇ ਦੇਖਦੇ ਹਾਂ ਆਪਾਂ ਨੂੰ ਕਾਫੀ ਸਾਰੇ ਚਬੂਤਰੇ ਵਗੈਰਾ ਦੇਖਣ ਨੂੰ ਮਿਲ ਜਾਂਦੇ ਆ, ਜਿਨ੍ਹਾਂ 'ਤੇ ਵੀ ਉਹਨੇ ਕਾਫੀ ਨਕਾਸ਼ੀ ਕੀਤੀ ਹੋਈ ਆ ਤੇ ਕਾਫੀ ਮੇਨਟੇਨ ਕਰਕੇ ਰੱਖਿਆ ਮੇਰੇ ਹਿਸਾਬ ਨਾਲ। ਤੇ ਇੱਧਰਲੇ ਪਾਸੇ ਦਰਵਾਜ਼ਾ ਆ ਤੇ ਇੱਕ ਇੱਧਰਲੇ ਪਾਸੇ ਦਰਵਾਜ਼ਾ ਆ। ਇਹ ਪੌੜੀਆਂ ਲੱਗੀਆਂ ਹੋਈਆਂ, ਉੱਪਰ ਵੀ ਬੰਦਾ ਜਾ ਸਕਦਾ, ਪਰ ਸ਼ਾਇਦ ਮਨਾ ਸੀ ਉਸ ਟਾਈਮ। ਆਹ ਦੇਖੋ ਇੱਕ ਵਾਰੀ ਫੇਰ ਤੇ ਸਾਹਮਣੇ ਆ।
ਇਹ ਆ ਜੀ ਆਪਣੇ ਸਾਹਮਣੇ ਪਿਆਰ ਦੀ ਨਿਸ਼ਾਨੀ, ਸੱਤ ਅਜੂਬਿਆਂ ਵਿੱਚੋਂ ਇੱਕ, ਸਿੱਧੀ ਗੱਲ ਕਹੀਏ ਤੇ ਤਾਜ ਮਹਿਲ।
ਪੂਰੀ ਦੁਨੀਆ ਤਾਜ ਮਹਿਲ ਦੇਖਣ ਆਉਂਦੀ ਆ ਤੇ ਉਹਨੂੰ ਖੂਬਸੂਰਤ ਬਣਾਏ ਰੱਖਣ 'ਚ ਇੱਦਾਂ ਦੇ ਬੰਦਿਆਂ ਦਾ ਵੀ ਪੂਰਾ ਯੋਗਦਾਨ ਹੁੰਦਾ ਆ। ਉਹ ਭਾਈ ਇੱਕ ਘਾਹ ਕੱਟਣ ਦੇ ਆ ਪਾਰਕ ਵਿੱਚੋਂ। ਸਾਹਮਣੇ ਆਪਣੇ ਤਾਜ ਮਹਿਲ ਆ। ਸਾਹਮਣੇ ਆਪਣੇ ਤਾਜ ਮਹਿਲ ਤੇ ਫੁਹਾਰੇ ਚੱਲਣ ਦੇ ਆ ਤੇ ਉਹਦੀ ਖੂਬਸੂਰਤੀ ਨਿਹਾਰਨ ਦੇ ਲਈ ਇੱਥੇ ਥੜੇ ਤੇ ਵੀ ਲੋਕ ਚੜ੍ਹਦੇ ਆ। ਆਹ ਤਾਜ ਮਹਿਲ ਦੇ ਸਾਹਮਣੇ ਬਿਲਕੁਲ ਬਣਿਆ ਹੋਇਆ ਥੜੇ ਤੇ ਤਲਾਬ ਜਿਹਾ ਤੇ ਵਿੱਚ ਸਿੱਕੇ ਸੁੱਟੇ ਹੋਏ ਆ, ਉਹੀ ਅੰਧ ਵਿਸ਼ਵਾਸ।
ਛੋਟੇ ਹੁੰਦੇ ਜਦੋਂ ਆਪਾਂ ਤਾਜ ਮਹਿਲ ਦੀ ਫੋਟੋ ਦੇਖਦੇ ਹੁੰਦੇ ਸੀ ਅਖਬਾਰ ਵਿੱਚ ਜਾਂ ਕਿਤਾਬ ਵਿੱਚ, ਤੇ ਇੱਦਾਂ ਦੇ ਹੀ ਫੁਹਾਰਿਆਂ ਨਾਲ ਆਪਾਂ ਨੂੰ ਦੇਖਣ ਨੂੰ ਮਿਲਦੀ ਸੀ। ਉਦੋਂ ਆਸੇ-ਪਾਸੇ ਆਬਾਦੀ ਥੋੜ੍ਹੀ ਜਿਹੀ ਘੱਟ ਦੇਖਣ ਨੂੰ ਮਿਲਦੀ ਸੀ, ਪਰ ਹੁਣ ਆਪਾਂ ਨੂੰ ਕਾਫੀ ਜ਼ਿਆਦਾ ਟੂਰਿਸਟ ਪਲੇਸ ਆ ਅਤੇ ਕਾਫੀ ਲੋਕ ਦੇਖਣ ਨੂੰ ਮਿਲ ਜਾਂਦੇ ਆ।
ਤੇ ਇਹ ਜਿਹੜੀਆਂ ਤਾਜ ਮਹਿਲ ਦੀਆਂ ਚਾਰ ਮੀਨਾਰਾਂ ਆ, ਜੇ ਆਪਾਂ ਗੌਰ ਨਾਲ ਦੇਖਦੇ ਹਾਂ ਤਾਂ ਥੋੜ੍ਹੀਆਂ ਝੁਕੀਆਂ ਹੋਈਆਂ ਬਣਾਈਆਂ ਇੱਧਰ ਨੂੰ, ਕਿਉਂਕਿ ਉਹਨਾਂ ਦਾ ਮੰਨਣਾ ਇਹ ਸੀ ਕਿ ਜੇ ਕਿਤੇ ਕੱਲ੍ਹ ਨੂੰ ਕੋਈ ਭੂਚਾਲ ਵਗੈਰਾ ਆ ਜਾਵੇ ਤੇ ਇੱਧਰ ਨੂੰ ਹੀ ਡਿੱਗਣ, ਨਾ ਕੋਈ ਬਿਲਡਿੰਗ ਨੂੰ ਨੁਕਸਾਨ ਪਹੁੰਚਾ ਪਾਉਣ, ਕਿਉਂਕਿ ਇੰਨੀ ਮਹਿੰਗੀ ਸੰਗੇ ਮਰਮਰ ਦੀ ਇਮਾਰਤ ਆ। ਫੋਟੋਗ੍ਰਾਫੀਆਂ ਚੱਲਦੀਆਂ ਵੱਡੇ ਪੱਧਰ ਤੇ। ਤੇ ਜੇ ਤੁਸੀਂ ਪੰਜਾਹ ਰੁਪਏ ਦੀ ਟਿਕਟ ਖਰੀਦਦੇ ਆ, ਤੁਸੀਂ ਸਿਰਫ ਇੱਧਰੋਂ ਗੇੜਾ ਦੇ ਸਕਦੇ ਆ, ਆਲੇ ਦੁਆਲੇ ਘੁੰਮ ਕੇ ਜਾ ਸਕਦੇ ਆ, ਪਰ ਉੱਪਰ ਨਹੀਂ ਜਾ ਸਕਦੇ। ਉਹਦੇ ਲਈ ਤੁਹਾਨੂੰ ਚਾਹੀਦੀ ਹੈ ਢਾਈ ਸੌ ਵਾਲੀ ਟਿਕਟ। ਅਤੇ ਇਹ ਪੀਣ ਦੇ ਪਾਣੀ ਲਈ ਇੱਥੇ ਟੂਟੀਆਂ ਲਾਈਆਂ ਹੋਈਆਂ ਤਾਜ ਮਹਿਲ ਦੇ ਅੰਦਰ ਹੀ। ਉਧਰਲੇ ਪਾਸੇ ਬਹੁਤ ਭੀੜ ਆ ਤੇ ਇੱਕ ਵਿਊ ਇੱਧਰੋਂ ਹੀ ਦਿਖਾ ਦਿੰਦਾ ਮੈਂ ਤਾਜ ਮਹਿਲ ਦਾ। ਇਹ ਦੇਖੋ, ਸੋਹਣੀ ਲੱਗਦੀ ਪਈ ਹੈ, ਰੁੱਖਾਂ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਹਰਿਆਲੀ ਵੈਸੇ ਵੀ ਹਰ ਚੀਜ਼ ਨੂੰ ਜ਼ਿਆਦਾ ਵੱਧ ਕੇ ਖੂਬਸੂਰਤ ਬਣਾ ਦਿੰਦੀ ਆ। ਜੇ ਤੁਸੀਂ ਉੱਪਰ ਜਾ ਕੇ ਦੇਖਣਾ ਚਾਹੁੰਦੇ ਆ ਤੇ ਪੰਜਾਹ ਰੁਪਏ ਦੀ ਟਿਕਟ ਲਈ ਸੀ ਤੇ ਇੱਥੋਂ ਦੁਬਾਰਾ ਟਿਕਟਾਂ ਮਿਲਦੀਆਂ ਆ ਦੋ ਸੌ ਰੁਪਏ ਦੀਆਂ। ਇੱਥੋਂ ਟਿਕਟ ਬਾਏ ਕਰ ਸਕਦੇ ਆ ਤੇ ਉੱਪਰ ਜਾ ਕੇ ਦੇਖ ਸਕਦੇ ਆ। ਤੇ ਅੰਦਰ ਜਾ ਕੇ ਦੇਖਦੇ ਆ, ਆਪਾਂ ਨੂੰ ਨਕਾਸ਼ੀ ਵੀ ਦੇਖਣ ਨੂੰ ਮਿਲਦੀ ਆ ਤੇ ਮਕਬਰਾ ਵੀ ਦੇਖਣ ਨੂੰ ਮਿਲਦਾ ਆ। ਜੇ ਮਨ ਹੋਵੇ ਤਾਂ ਜਾ ਸਕਦੇ ਆ। ਤੇ ਇਹ ਵਗਦੀ ਪਈ ਆ ਜਮਨਾ, ਇਹ ਵਗਦੀ ਪਈ ਆ ਜਮਨਾ। ਤੇ ਇੱਕ ਗੱਲ ਕਹੀ ਜਾਂਦੀ ਆ ਕਿ ਇਹ ਜਿਹੜਾ ਤਾਜ ਮਹਿਲ ਆ ਕਿਸੇ ਲੱਕੜੀ ਦੇ ਉੱਪਰ ਬਣਾਇਆ ਆ, ਜਦੋਂ ਉਹਨੂੰ ਪਾਣੀ ਮਿਲਦਾ ਹੈ ਤੇ ਉਹ ਹੋਰ ਮਜ਼ਬੂਤ ਹੁੰਦੀ ਆ। ਤੇ ਇੱਦਾਂ ਮੰਨਣਾ ਆ, ਮੈਨੂੰ ਇਹਦਾ ਫੈਕਟਰ ਪਤਾ ਨਹੀਂ ਗਾ ਕਿ ਸੱਚ ਹੈ ਕਿ ਝੂਠ ਆ। ਤੇ ਜੇ ਆਪਾਂ ਮੈਪ ਦੇ ਉੱਤੇ ਨਿਗਾਹ ਮਾਰਦੇ ਹਾਂ ਤੇ ਆਪਾਂ ਖੜ੍ਹੇ ਹਾਂ ਆਗਰਾ, ਜੋ ਕਿ ਲੱਗਦਾ ਆ ਥੋੜ੍ਹੀ ਦੂਰ ਹੀ ਆ ਰਾਜਸਥਾਨ, ਤੇ ਆਪਾਂ ਨੂੰ ਆਪਣੇ ਉੱਥੋਂ ਪਿਆ ਆ ਛੇ ਸੌ ਕਿਲੋਮੀਟਰ ਦੂਰੀ। ਆ ਪਿੱਛੇ ਆਪਣੇ ਤਾਜ ਮਹਿਲ। ਇਹ ਆ ਜਮਨਾ। ਤੇ ਉਹ ਉੱਥੇ ਆਪਾਂ ਜਦੋਂ ਨਿਗਾਹ ਮਾਰਦੇ ਹਾਂ, ਉੱਥੇ ਵੀ ਕੋਈ ਚੀਜ਼ ਬਣੀ ਹੋਈ ਸੀ ਇਮਾਰਤ ਜੀ, ਜੋ ਕਿ ਹੁਣ ਸ਼ਾਇਦ ਸਹੀ ਹਾਲਤ ਵਿੱਚ ਨਹੀਂ ਗੀ। ਤੇ ਨਾਲੇ ਮੇਨ ਚੀਜ਼ ਉਹੀ ਆ ਕਿ ਜਿਹੜੀ ਟੂਰਿਸਟ ਅਟਰੈਕਸ਼ਨ ਹੁੰਦੀ ਆ, ਉਹ ਲੋਕੀ ਉਹਨੂੰ ਹੀ ਜ਼ਿਆਦਾ ਦੇਖਣ ਆਉਂਦੇ ਆ, ਜਿਵੇਂ ਕਿ ਤਾਜ ਮਹਿਲ। ਉਹ ਉੱਥੇ ਇੱਥੇ ਕਿਨਾਰੇ ਦੇ ਉੱਤੇ ਬਹੁਤ ਸਾਰੇ ਪੰਛੀ ਬੈਠੇ ਹੋਏ ਆ। ਮੇਰਾ ਕੈਮਰਾ ਨਹੀਂ ਇੰਨਾ ਵਧੀਆ ਹੈਗਾ। ਤੇ ਇੱਧਰ ਆਪਾਂ ਨੂੰ ਘੋੜੇ ਵਗੈਰਾ ਦੇਖਣ ਨੂੰ ਮਿਲ ਜਾਂਦੇ ਆ ਚਰਦੇ ਹੋਏ, ਗਾਵਾਂ, ਘੋੜੇ ਇੱਥੇ। ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਉਹ ਖੱਬੇ ਹੱਥ ਦਾ ਦਰਵਾਜ਼ਾ ਹੈ ਜਿੱਥੇ ਆਪਾਂ ਹੁਣੇ ਆ, ਇਹ ਦਰਵਾਜ਼ਾ ਨਹੀਂ ਗਾ, ਇੱਕ ਮਸਜਿਦ ਆ। ਤੇ ਇਹ ਲਿਖਿਆ ਹੋਇਆ ਮਸਜਿਦ, ਕਿਰਪਿਆ ਜੂਤੇ ਉਤਾਰ ਕੇ ਜਾਈਏ ਅੰਦਰ। ਸ਼ਾਇਦ ਕੁਝ ਹੋਵੇ। ਉੱਪਰ ਉਹ ਪੰਛੀ ਬੈਠੇ ਆ, ਤੋਤੇ ਬੈਠੇ ਆ ਤੇ ਉਹ ਕਬੂਤਰ ਬੈਠੇ ਆ। ਤੇ ਇੱਕ ਵਿਊ ਆ ਇਹ ਤਾਜ ਮਹਿਲ।
ਥੋੜ੍ਹੀ ਜਿਹੀ ਧੁੱਪ ਪੈਂਦੀ ਪਈ ਹੈ, ਸਾਫ਼ ਨਹੀਂ ਦਿਖਦਾ, ਪਰ ਜੇ ਉਹ ਉੱਥੇ ਆਪਾਂ ਜ਼ੂਮ ਕਰਕੇ ਦੇਖਦੇ ਹਾਂ, ਆਪਾਂ ਦੇਖਦੇ ਹਾਂ ਥੋੜ੍ਹਾ ਰਿਪੇਅਰਮੈਂਟ ਚੱਲਦੀ ਪਈ ਆ ਅਤੇ ਥੋੜ੍ਹੀ ਸਾਂਭ ਸੰਭਾਲ ਦੀ ਲੋੜ ਤਾਂ ਪੈਂਦੀ ਹਰ ਚੀਜ਼ ਨੂੰ। ਅਤੇ ਇਹ ਤੋਂ ਆਪਾਂ ਅੰਦਾਜ਼ਾ ਹੁੰਦਾ ਕਿ ਟਾਈਮ ਟਾਈਮ 'ਤੇ ਰਿਪੇਅਰ ਕਰਦੇ ਹੀ ਰਹਿੰਦੇ ਹੋਣੇ ਆ ਥੋੜ੍ਹਾ ਬਹੁਤ।
ਇਹ ਆ ਜਮਨਾ।
ਇਹ ਆ ਸਾਹਮਣੇ ਆਪਣੇ ਖੱਬੇ ਹੱਥ ਵਾਲੀ ਮਸਜਿਦ। ਜਿਵੇਂ ਤਾਜ ਮਹਿਲ ਆ, ਉਹਦੇ ਨਾਲ ਹੀ ਆ ਮਸਜਿਦ ਆ। ਇੱਕ ਉੱਧਰ ਵੀ ਬੋਰਡ ਲੱਗਾ ਸੀ ਤੇ ਇੱਕ ਉਹ ਸਾਹਮਣੇ ਬੋਰਡ ਲੱਗਾ ਆ, ਜਿੱਥੇ ਆਪਾਂ ਨੂੰ ਪਤਾ ਲੱਗਦਾ ਹੈ ਕਿ ਇਹ ਮਸਜਿਦ ਆ। ਜਿੱਥੇ ਤੱਕ ਮੈਨੂੰ ਯਾਦ ਆ, ਈਦ 'ਤੇ ਜਾਂ ਕੋਈ ਹੋਰ ਤਿਉਹਾਰ 'ਤੇ ਇਹਨੂੰ ਤਾਜ ਮਹਿਲ ਨੂੰ ਬੰਦ ਵੀ ਕਰ ਦਿੱਤਾ ਜਾਂਦਾ ਹੈ ਨਮਾਜ਼ ਪੜ੍ਹਨ ਦੇ ਲਈ। ਇਹ ਮੇਰਾ ਆਈਡੀਆ ਹੈ, ਮੈਂ ਇੱਕ ਜਗ੍ਹਾ ਪੜ੍ਹਿਆ ਸੀ, ਸ਼ਾਇਦ ਦੇਖਿਆ ਸੀ, ਮੈਂ ਭੁੱਲ ਗਿਆ।
ਇੱਕ ਆਹ ਦੇਖ ਰਿਹਾ ਆ ਤਾਜ ਮਹਿਲ ਦਾ ਵਿਊ ਤੇ ਉਹ ਸਾਹਮਣੇ ਮੇਨ ਦਰਵਾਜ਼ਾ ਆ। ਇਹ ਸੱਜੇ ਹੱਥ ਦਾ ਮੈਂ ਦਰਵਾਜ਼ਾ ਕਿਹਾ ਸੀ, ਪਰ ਇਹ ਮਸਜਿਦ ਹੀ ਆ ਮੇਰੇ ਹਿਸਾਬ ਨਾਲ। ਉਹ ਉੱਥੇ ਬੋਰਡ ਲੱਗਿਆ ਲਿਖਿਆ ਹੋਇਆ। ਤੁਸੀਂ ਚਾਹੋ ਤਾਂ ਗਾਈਡ ਵੀ ਲੈ ਸਕਦੇ ਆ, ਇਹਦੇ ਲਈ ਆਪਾਂ ਨੂੰ ਗਾਈਡ ਮਿਲ ਜਾਂਦਾ ਆ, ਥੋੜ੍ਹੇ ਪੈਸੇ ਲੱਗਦੇ ਆ ਤੇ ਉਹ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦੂਗਾ। ਤੇ ਗਾਈਡ ਜਿਹੜੇ ਆ ਅਲੱਗ-ਅਲੱਗ ਲੈਂਗੁਏਜ ਵੀ ਯੂਜ਼ ਕਰਦੇ ਆ, ਇੰਗਲਿਸ਼, ਹਿੰਦੀ ਜ਼ਿਆਦਾਤਰ ਇਹੀ ਆ। ਇੱਕ ਹੋਰ ਗੱਲ ਦੱਸਣ ਵਾਲੀ ਹੈ ਜਿਹੜੀ ਕਿ ਜਿਹੜਾ ਗਾਈਡ ਦਾ ਰੇਟ ਹੁੰਦਾ ਹੈ ਸਰਕਾਰੀ, ਉਹ ਹੋਰ ਹੁੰਦਾ ਹੈ, ਅਤੇ ਜੇ ਤੁਸੀਂ ਉਹਨਾਂ ਨਾਲ ਭਾਅ ਤੋਲ ਕਰੋਗੇ ਤਾਂ ਉਹ ਤੁਹਾਨੂੰ ਘੱਟ ਘੱਟ ਵਿੱਚ ਵੀ ਮਿਲ ਜਾਣਗੇ ਅਤੇ ਕਾਫੀ ਜਾਣਕਾਰੀ ਦੇ ਦੇਣਗੇ। ਪਰ ਉਹਦਾ ਇੱਕ ਨੈਗੇਟਿਵ ਪੁਆਇੰਟ ਵੀ ਇਹ ਹੈ ਕਿ ਉਹ ਤੁਹਾਨੂੰ ਛੇਤੀ ਛੇਤੀ ਭਜਾਉਣਗੇ, ਕਿਉਂਕਿ ਉਹਨਾਂ ਨੇ ਆਪਣੇ ਜਿਹੜੇ ਪੁਆਇੰਟ ਦੱਸੇ ਹੁੰਦੇ ਕਿ ਇੱਥੇ ਇੱਥੇ ਫੋਟੋ ਖਿੱਚਾਂਗੇ ਅਤੇ ਤੁਹਾਨੂੰ ਜਾਣਕਾਰੀ ਦੇਵਾਂਗੇ, ਉਹ ਦੇ ਕੇ ਫਟਾਫਟ ਉਹ ਨਿਕਲਣ ਦੀ ਕੋਸ਼ਿਸ਼ ਕਰਦੇ, ਕਿਉਂਕਿ ਉਹਨਾਂ ਨੇ ਅਗਲਾ ਗ੍ਰਾਹਕ ਫੜਨਾ ਹੁੰਦਾ ਆ। ਅਤੇ ਤਾਂ ਕਰਕੇ ਇੱਕ ਪੋਜ਼ੀਟਿਵ ਪੁਆਇੰਟ ਵੀ ਹੈ ਕਿ ਜਾਣਕਾਰੀ ਮਿਲ ਜਾਂਦੀ ਹੈ, ਅਤੇ ਇੱਕ ਨੈਗੇਟਿਵ ਵੀ ਹੈ ਕਿ ਤੁਹਾਨੂੰ ਉਹ ਚੱਜ ਨਾਲ ਦੇਖਣ ਨਹੀਂ ਦੇਣਗੇ। ਆਪਾਂ ਹੁਣ ਬੈਠੇ ਹਾਂ ਉੱਚੀ ਥਾਂ ਦੇ ਉੱਤੇ ਇੱਕਦਮ, ਅਤੇ ਇੱਥੇ ਜਦੋਂ ਮੀਂਹ ਮੂੰਹ ਪੈਂਦਾ ਹੋਊਗਾ, ਪਾਣੀ ਲੰਘਣ ਲਈ ਇਹ ਚੀਜ਼ ਬਣਾਈ ਹੋਈ ਹੈ ਮੇਰੇ ਹਿਸਾਬ ਨਾਲ। ਇਹ ਕਾਫੀ ਉਚਾਈ 'ਤੇ ਆਪਾਂ। ਤਾਜ ਮਹਿਲ ਨੂੰ ਉਹਨਾਂ ਨੇ ਚੰਗਾ ਮੇਨਟੇਨ ਕਰਕੇ ਰੱਖਿਆ ਆ, ਅਤੇ ਜਮਨਾ ਦੀ ਹਾਲਤ ਥੋੜ੍ਹੀ ਖਰਾਬ ਹੀ ਲੱਗਦੀ ਪਈ ਮੈਨੂੰ। ਪਾਣੀ ਇੱਕਦਮ ਗੰਦਾ ਅਤੇ ਕਾਲਾ ਹੋਇਆ ਪਿਆ, ਘਸਮੈਲਾ ਜਿਹਾ, ਅਤੇ ਲਿਫਾਫੇ ਵਗੈਰਾ ਆਪਾਂ ਨੂੰ ਆਮ ਹੀ ਤੈਰਦੇ ਹੋਏ ਦਿਖ ਜਾਂਦੇ ਆ। ਇੰਨਾ ਜ਼ਿਆਦਾ ਪ੍ਰਚਲਿਤ ਤਾਜ ਮਹਿਲ ਅਤੇ ਅਲੱਗ-ਅਲੱਗ ਵਰਗਾਂ ਦੇ ਅਲੱਗ-ਅਲੱਗ ਜਗ੍ਹਾ ਤੋਂ ਲੋਕ ਇਹਨੂੰ ਦੇਖਣ ਲਈ ਆਉਂਦੇ ਆ। ਅੱਜ ਕੱਲ੍ਹ ਵੈਸੇ ਰੀਲ ਦਾ ਚੱਲਣ ਵੀ ਕਾਫੀ ਹੈ।
ਆ ਝਰੋਖਿਆਂ ਜਿਹਿਆਂ ਦੇ ਵਿੱਚ ਫੁੱਲ ਬੂਟਿਆਂ ਦੀ ਨੱਕਾਸ਼ੀ ਕੀਤੀ ਹੋਈ ਆ, ਪਰ ਉਹ ਉੱਥੇ ਕਈ ਬੰਦੇ ਆਪਣਾ ਨਾਮ ਵੀ ਲਿਖ ਗਏ ਆ, ਉਹੀ ਆਮ ਚੀਜ਼ਾਂ। ਤਾਂ ਹੀ ਮੈਨੂੰ ਲੱਗਦਾ ਉਹਨਾਂ ਬੰਦ ਕਰਤਾ ਫਿਰ। ਤੇ ਪੱਥਰ ਦੇ ਉੱਤੇ ਨੱਕਾਸ਼ੀ ਆ। ਤਾਜ ਮਹਿਲ ਦੇ ਜਿਹੜੇ ਖੱਬੇ ਤੇ ਸੱਜੇ ਪਾਸੇ ਮਸਜਿਦ ਬਣੀ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਹੋਈ ਆ। ਤਾਜ ਕੀ ਜਾਮਾ ਮਸਜਿਦ ਸਵੇਰ ਸਮਾਚਾਰ ਪੜ੍ਹ ਸਕਦੇ ਯਾਰ ਤੁਸੀਂ। ਤਾਜ ਮਹਿਲ ਨੂੰ ਸੋਹਣਾ ਬਣਾਉਣ ਲਈ ਇਹਨਾਂ ਨੇ ਇੱਧਰ ਵੀ ਬਹੁਤ ਮਿਹਨਤ ਕੀਤੀ ਹੈ। ਇੱਥੇ ਫੁੱਲ ਬੀਜੇ ਹੋਏ ਆ ਗੇਂਦੇ ਦੇ, ਔਰੰਜ ਕਲਰ ਦੇ ਆ ਤੇ ਯੈਲੋ ਕਲਰ ਦੇ ਆ, ਤੇ ਇੱਧਰ ਕੁਛ ਅਲੱਗ ਫੁੱਲ ਆ। ਇਹ ਆ ਜੀ ਮੇਨ ਐਂਟਰੈਂਸ ਦਰਵਾਜ਼ੇ ਦਾ ਆਖਰੀ ਝਾਕਾ ਵਾਕਾ, ਤੇ ਇੱਧਰ ਆ ਤਾਜ ਮਹਿਲ ਸਾਹਮਣੇ। ਹੁਣ ਆਪਾਂ ਬਾਹਰ ਨੂੰ ਚੱਲੇ ਹਾਂ।
ਤੇ ਜਦੋਂ ਆਪਾਂ ਬਾਹਰ ਨਿਕਲਣ ਲੱਗਦੇ ਹਾਂ, ਆਪਾਂ ਨੂੰ ਦੇਖਣ ਨੂੰ ਮਿਲਦੀਆਂ ਆ ਥੋੜ੍ਹੀਆਂ ਜਿਹੀਆਂ ਕਿਤਾਬਾਂ, ਤੇ ਇਹ ਕਿਤਾਬਾਂ ਤੁਹਾਨੂੰ ਬਹੁਤ ਜ਼ਿਆਦਾ ਮਹਿੰਗੀਆਂ ਦੇਖਣ ਨੂੰ ਮਿਲ ਜਾਣਗੀਆਂ, ਕਿਉਂਕਿ ਇਹਨਾਂ ਵਿੱਚ ਜਿਹੜਾ ਕੰਟੈਂਟ ਹੁੰਦਾ ਆ ਬਹੁਤ ਹੀ ਰਿਸਰਚ ਕਰਕੇ ਲਿਖਿਆ ਜਾਂਦਾ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਥੋੜ੍ਹੀ ਅਸਲੀ ਚੀਜ਼ ਲਿਖੀ ਜਾਂਦੀ ਹੈ।
ਇਹ ਆ ਜੀ ਬਾਹਰ ਜਾਣ ਦਾ ਰਾਹ ਛੋਟਾ ਜਿਹਾ। ਇੱਕ ਦਰਵਾਜ਼ਾ ਇੱਧਰੋਂ ਐਂਟਰ ਹੁੰਦਾ ਆ ਤੇ ਫਿਰ ਉਹ ਉੱਤੇ ਮੇਨ ਦਰਵਾਜ਼ੇ ਤੱਕ ਜਾਂਦਾ। ਉੱਥੋਂ ਆਪਾਂ ਜਾਂਦੇ ਹਾਂ ਅੰਦਰ ਨੂੰ, ਤਾਜ ਮਹਿਲ ਦੇਖਦੇ ਹਾਂ। ਤੇ ਉਹਦੇ ਨਾਲ ਇਹ ਬਹੁਤ ਸਾਰੇ ਕਮਰੇ ਜਿਹੇ ਬਣਾਏ ਹੋਏ ਆ ਤੇ ਕਾਫੀ ਖੂਬਸੂਰਤ। ਪੀਣ ਦਾ ਪਾਣੀ ਵੀ ਲੱਗਾ ਹੋਇਆ ਕਾਫੀ ਜਗ੍ਹਾ ਤੇ। ਤੇ ਇੱਕ ਆਹ ਦਰਵਾਜ਼ਾ ਆ ਤੇ ਇੱਕ ਉਹ ਸਾਹਮਣੇ ਜਿੱਥੋਂ ਆਪਾਂ ਐਂਟਰ ਹੋਏ ਸੀ ਉਹ ਦਰਵਾਜ਼ਾ ਆ। ਇਹ ਆ ਜੀ ਮੇਨ ਐਂਟਰੈਂਸ ਦਾ ਆਖਰੀ ਝਾਕਾ। ਹੁਣ ਆਪਾਂ ਚੱਲੇ ਹਾਂ ਜਿੱਧਰੋਂ ਆਏ ਆ ਉੱਧਰ ਨੂੰ, ਤੇ ਤੇ ਬੈਗ ਚੱਕਾਂਗੇ, ਕੁਛ ਖਾਵਾਂਗੇ, ਸਵੇਰ ਦਾ ਕੁਛ ਖਾਧਾ ਨੀਗਾ। ਤੇ ਅੱਗੇ ਇੱਕ ਮਹਿਲ ਆ, ਤੇ ਉਹ ਮਹਿਲ ਦੇਖਾਂਗੇ। ਬੈਟਰੀ ਵੀ ਡਾਊਨ ਹੋ ਗਈ ਆ, ਵੀਹ ਪਰਸੈਂਟ ਰਹਿ ਗਈ ਆ, ਤੇ ਉੱਧਰ ਨੂੰ ਚੱਲਦੇ ਆ।
ਅਰੇ ਨਾਰਮਲ ਹੀ ਦੇ, ਨਾਰਮਲ ਵਾਲਾ ਦੇ। ਪੇਠਾ ਲਿਆਂਦਾ ਇੱਕ, ਆ ਲਿਆਂਦਾ ਫਰਿੱਜ ਮੈਗਨੇਟ। ਰੋਟੀ ਨਹੀਂ ਸੀ ਖਾਧੀ ਸਵੇਰ ਦੀ, ਨਾ ਹੀ ਚਾਹ ਪੀਤੀ ਸੀ। ਹੁਣ ਦੋ ਕੁ ਗਰਾਹੀਆਂ ਰੋਟੀ ਖਾਧੀ ਆ ਤੇ ਆਪਾਂ ਤਾਜ ਮਹਿਲ ਦੇਖ ਕੇ ਵਾਪਸ ਜਾ ਰਹੇ ਆ। ਤੇ ਨਾ ਮੈਂ ਕੋਈ ਗਾਈਡ ਕੀਤਾ ਤੇ ਨਾ ਹੀ ਉਹ ਉੱਪਰ ਵਾਲੀ ਟਿਕਟ ਲਈ ਢਾਈ ਸੌ ਵਾਲੀ, ਪੰਜਾਹ ਵਾਲੀ 'ਚ ਦੇਖ ਲਿਆ। ਤੇ ਉਹ ਢਾਈ ਸੌ ਵਾਲੀ ਨੂੰ ਮੈਂ ਛੱਡਤਾ ਆ ਅਗਲੀ ਵਾਰ ਲਈ, ਕਿਉਂਕਿ ਮੈਂ ਕਾਰਨ ਜਾਣਾ ਅਗਲੀ ਵਾਰ ਆਉਂਦਾ। ਨਾ ਭਾਈ, ਨਹੀਂ ਜਾਣਾ ਜੀ। ਇਹ ਆਟੋ ਵਾਲੇ ਬਹੁਤ ਪੁੱਛਦੇ ਆ ਕਿ ਜਾਣਾ ਜਾਣਾ ਜਾਣਾ। ਹੈਗਾ ਥੋੜਾ ਜਿਹਾ ਹੀ ਹੈ ਕਿਲੋਮੀਟਰ, ਇੰਨੀ ਤਾਂ ਅਸੀਂ ਸੈਰ ਕਰਨ ਚੱਲ ਜਾਂਦੇ ਸਵੇਰੇ ਸਵੇਰੇ। ਤੇ ਉਹ ਟਿਕਟ ਵਾਲੀ ਨੂੰ ਮੈਂ ਬਾਹਰ ਹੀ ਛੱਡ ਲਿਆ ਕਿ ਇੱਕ ਵਾਰੀ ਉਹ ਫਿਰ ਆਉਣ ਦਾ ਕਾਰਨ ਹੋਣਾ ਚਾਹੀਦਾ ਮੇਰੇ ਕੋਲ। ਸਾਹਮਣੇ ਆ ਸਟੈਚੂ ਆ, ਇੱਥੋਂ ਸਿੱਧਾ ਜਾਣਾ ਤਾਜ ਮਹਿਲ ਆ ਤੇ ਇੱਧਰ ਆ ਆਗਰਾ ਫੋਰਟ, ਉਹ ਥੋੜਾ ਜਿਹਾ ਤੁਹਾਨੂੰ ਦਿਖ ਰਿਹਾ ਹੋਊਗਾ। ਆਪਾਂ ਤਾਜ ਮਹਿਲ ਥੋੜੀ ਤਸੱਲੀ ਨਾਲ ਦੇਖਿਆ, ਇਸ ਕਰਕੇ ਵੀਡੀਓ ਥੋੜੀ ਲੰਬੀ ਬਣ ਗਈ ਆ। ਤੇ ਨੈਕਸਟ ਵੀਡੀਓ ਦੇਖ ਸਕਦੇ ਆ ਤੁਸੀਂ ਆਗਰਾ ਫੋਰਟ ਦੀ। ਤੇ ਜੇ ਵੀਡੀਓ ਪਸੰਦ ਆਈ ਆ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸ ਸਕਦੇ ਆ ਆਪਣਾ ਓਪੀਨੀਅਨ। Thank you, ਧੰਨਵਾਦ। ਤੇ ਹੁਣ ਆਪਾਂ ਬੈਠੇ ਆ ਘਰੇ।